ਪੱਤਰਕਾਰ ਸਾਥੀਓ ਤੇ ਆਮ ਲੋਕੋ, ਅੱਜ ਸਾਨੂੰ ਪੱਤਰਕਾਰਾਂ ਨੂੰ ਕੀ ਲੋੜ ਪੈ ਗਈ ਕਿ ਅਸੀਂ ਸੜਕਾਂ ਤੇ ਨਿਕਲੇ ਹਾਂ? ਆਮ ਤੌਰ ਤੇ ਜਿਹੜੇ ਲੋਕ ਦੁਖੀ ਹੁੰਦੇ ਆ, ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ ਸੁਣਦਾ, ਉਹ ਪੱਤਰਕਾਰਾਂ ਕੋਲੇ ਆਉਂਦੇ ਆ ਕਿ ਤੁਸੀਂ ਸਾਡੀ ਆਵਾਜ਼ ਬਣੋ। ਪਰ ਅੱਜ ਜੇ ਪੱਤਰਕਾਰਾਂ ਨੂੰ ਸੜਕਾਂ ਤੇ ਤੁਰਨਾ ਪੈ ਰਿਹਾ ਤਾਂ ਮੇਰੇ ਖਿਆਲ ਮੁਤਾਬਕ ਪੰਜਾਬ ਦੇ ਇਤਿਹਾਸ ਵਿੱਚ ਇਹ ਪਹਿਲੀ ਘਟਨਾ ਹੈ ਜਿੱਦਣ ਦੀ ਇਹ ਸਰਕਾਰ ਆਈ ਹੈ। ਅਸੀਂ ਲੋਕਾਂ ਦੇ ਹੱਕ ਵਿੱਚ ਜਾਂਦੇ ਹਾਂ। ਮਾਲਵਿੰਦਰ ਮਾਲੀ ਤੇ ਅਟੈਕ ਹੋਇਆ ਸੀ, ਅਸੀਂ ਉਹਦੇ ਹੱਕ ਵਿੱਚ ਗਏ, ਹੋਰਾਂ ਤੇ ਹੋਏ, ਅਸੀਂ ਉਹਦੇ ਹੱਕ ਵਿੱਚ ਗਏ। ਲੇਕਿਨ ਸਾਡੇ ਇੱਕ ਸਾਥੀ, ਨਾਮਵਰ ਸਾਥੀ ਮਨਿੰਦਰਜੀਤ ਸਿੰਘ ਸਿੱਧੂ, ਜਿਹੜੇ ਲੋਕ ਆਵਾਜ਼ ਦੇ ਸੰਚਾਲਕ ਹੈ, ਉਹਨਾਂ ਦੇ ਖਿਲਾਫ ਰਾਮਪੁਰਾ ਫੂਲ ਦੇ MLA ਬਲਕਾਰ ਸਿੰਘ ਸਿੱਧੂ ਦੇ ਪੀਏ ਰੇਸ਼ਮ ਸਿੰਘ ਨੇ ਇੱਕ ਝੂਠਾ ਪਰਚਾ ਦਰਜ ਕਰਾਇਆ। ਉਹ ਪਰਚਾ ਜਿਹਦਾ ਕੋਈ ਸਿਰ ਪੈਰ ਹੀ ਹੈ ਨਹੀਂ। ਕਾਨੂੰਨੀ ਮਾਹਰ ਇਹ ਗੱਲ ਕਹਿੰਦੇ ਆ ਕਿ 5 ਮਿੰਟ ਨਹੀਂ ਉਹ FIR ਕੱਟਦੇ ਅਦਾਲਤਾਂ ਦੇ ਵਿੱਚ ਜਾ ਕੇ, ਪਰ ਉਹਨਾਂ ਦੇ ਦਿਮਾਗ ਵਿੱਚ ਸੀ ਕਿ ਅਸੀਂ ਆਵਾਜ਼ ਦਬਾ ਦੇਵਾਂਗੇ, ਕਿਉਂਕਿ ਮਨਿੰਦਰਜੀਤ ਸਿੰਘ ਨੇ ਜਿਹੜਾ ਸਭ ਤੋਂ ਵਧੀਆ ਕੰਮ ਕੀਤਾ ਸੀ, ਉਹ ਕੀਤਾ ਸੀ ਚੰਦ ਭਾਣ ਦੇ ਵਿੱਚ ਜਿਹੜਾ ਰਫੜ ਪਿਆ ਸੀ, ਉਹਨੂੰ ਇਹਨੇ ਬਾਖੂਬੀ ਜਿਹੜਾ ਹੈਗਾ ਕਵਰ ਕੀਤਾ ਸੀ। ਇਹਦੀ ਕਵਰੇਜ ਦਾ ਨਤੀਜਾ ਹੋਇਆ ਕਿ ਸਰਕਾਰ ਨੂੰ ਪੁੱਠ ਪੈਰੀਂ ਹੋਣਾ ਪਿਆ ਔਰ ਉਹ ਜਿਹੜੇ ਸੈਂਕੜੇ ਲੋਕ ਫੜੇ ਸੀ, ਜਿਨ੍ਹਾਂ ਦੇ ਖਿਲਾਫ FIR ਦਰਜ ਹੋਈ ਸੀ, ਉਹਨਾਂ ਨੂੰ ਛੱਡਣਾ ਪਿਆ, ਬਿਨਾਂ ਸ਼ਰਤ ਛੱਡਣਾ ਪਿਆ। ਉਦੋਂ ਤੋਂ ਮਨਿੰਦਰਜੀਤ ਉਹਨਾਂ ਦੀ ਟਾਰਗੇਟ ਦਾ ਬਣਿਆ ਹੋਇਆ ਸੀ, ਟਾਰਗੇਟ ਬਣਿਆ ਹੋਇਆ ਸੀ ਔਰ ਇਹਦਾ ਬਦਲਾ ਲਿਆ ਉਹਨਾਂ ਨੇ ਰਾਮਪੁਰਾ ਫੂਲ ਵਿੱਚ ਵੀ। ਸਾਡੀ SSP madam Avneet Kondal ਸਿਆਣੀ ਔਰਤ ਹੈ, ਬਹੁਤ ਵਧੀਆ ਅਫੀਸਰ ਹੈ, ਪਰ ਅਫਸੋਸ ਇਹ ਹੈ ਕਿ ਜਦੋਂ ਸਰਕਾਰਾਂ MLA ਦੇ ਕਹਿਣ ਦੇ ਉੱਤੇ SHO ਲਾਉਂਦੀਆਂ, DSP ਲਾਉਂਦੇ ਆ, ਉਹ ਇਹਨਾਂ ਲੀਡਰ, ਉਹ ਆਪਦੇ ਅਫਸਰਾਂ ਦੀ ਪਰਵਾਹ ਹੀ ਨਹੀਂ ਕਰਦੇ। ਉਹ ਸਿੱਧੇ ਤੌਰ ਦੇ ਉੱਤੇ ਜਾ ਕੇ ਗੁਲਾਮ ਬਣ ਜਾਂਦੇ ਆ MLA ਦੇ, ਤੇ MLA ਉਹਨਾਂ ਨੂੰ ਆਪਣੇ ਨਿੱਜੀ ਨੌਕਰਾਂ ਦੀ ਤਰ੍ਹਾਂ, ਸੀਰੀਆਂ ਦੀ ਤਰ੍ਹਾਂ ਵਰਤਦੇ ਆ। ਪੱਤਰਕਾਰਾਂ ਦੇ ਖਿਲਾਫ, ਲੋਕਾਂ ਦੀ ਆਵਾਜ਼ ਚੁੱਕਣ ਵਾਲੀਆਂ ਜਨਤਕ ਜਥੇਬੰਦੀਆਂ ਦੇ ਖਿਲਾਫ। ਇਹੀ ਕਾਰਨ ਹੈ ਕਿ ਮਨਿੰਦਰਜੀਤ ਦੇ ਉੱਤੇ FIR ਹੋਈ। ਮਨਿੰਦਰਜੀਤ ਕੋਈ ਭੱਜਿਆ ਨਹੀਂ, ਭਗੌੜਾ ਨਹੀਂ, ਮਨਿੰਦਰਜੀਤ ਆ ਸਾਡੇ ਕੋਲ ਖੜਾ ਹੈ। ਅਸੀਂ ਆਏ ਆ, ਜਿਹਦੀ ਜਿਹਦੀ ਪਹੁੰਚ ਹੈ ਅੱਗੇ ਨੂੰ ਫੜ ਲਓ, ਪਰ ਜਦੋਂ ਲੋਕ ਪ੍ਰੋਟੈਕਸ਼ਨ ਦੇਣ, ਉਦੋਂ ਸਰਕਾਰਾਂ ਕੱਖ ਨਹੀਂ ਕਰ ਸਕਦੀਆਂ ਹੁੰਦੀਆਂ। ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਕਿ ਭਗਵੰਤ ਮਾਨ ਜੀ, ਕੰਧ ਤੇ ਲਿਖਿਆ ਪੜ੍ਹ ਲਓ। 3 ਸਾਲਾਂ ਦਾ ਤੁਹਾਡਾ ਜਿਹੜਾ ਸਰਕਾਰ ਦਾ ਤਜਰਬਾ ਹੈ, ਉਹ ਕਿੱਥੇ ਕਿੱਥੇ ਖੜੋਤਾ। ਤੁਸੀਂ ਤਾਂ ਬਦਲਾਅ ਲੈ ਕੇ ਆਏ ਸੀ, ਪਰ ਬਦਲਾਅ ਦੀ ਬਜਾਏ ਤੁਸੀਂ ਬਦਲਾ ਲੈ ਰਹੇ ਹੋ, ਤੇ ਬਦਲਾ ਵੀ ਉਹਨਾਂ ਤੋਂ ਲੈ ਰਹੇ ਹੋ ਜਿਹੜੇ ਲੋਕਾਂ ਦੀ ਆਵਾਜ਼ ਬਣਦੀ ਹੈ। ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਏ ਸੀ, ਲੇਕਿਨ SSP ਤੇ ਡਿਪਟੀ ਕਮਿਸ਼ਨਰ ਉਹ ਦੋਨੋਂ ਹੀ ਅੱਜ ਚੰਡੀਗੜ੍ਹ ਇੱਕ ਮੀਟਿੰਗ ਦੇ ਵਿੱਚ ਗਏ ਹੈ। ਇਸ ਲਈ ਅਸੀਂ ਇੱਕ ਚੇਤਾਵਨੀ ਮਾਰਚ ਕੀਤਾ ਹੈ ਬਠਿੰਡਾ ਦੇ ਪ੍ਰਸ਼ਾਸਕੀ ਕੰਪਲੈਕਸ ਵਾਸਤੇ ਕਿ ਮਨਿੰਦਰਜੀਤ ਸਾਡੇ ਨਾਲ ਹੈ, ਮਨਿੰਦਰਜੀਤ ਨੂੰ ਫੜਨਾ, ਗ੍ਰਿਫਤਾਰ ਕਰਨਾ ਅੱਜ ਕਰ ਲਓ, ਪਰ ਇਹ ਭੁੱਲ ਜਾਓ ਕਿ ਇਹਨੂੰ ਤਾਂ ਜ਼ਿੰਦਗੀ ਤੁਸੀਂ ਜੇਲ੍ਹ 'ਚ ਬੰਦ ਨਹੀਂ ਰੱਖ ਸਕਦੇ, ਥਾਣਿਆਂ 'ਚ ਬੰਦ ਨਹੀਂ ਰੱਖ ਸਕਦੇ। ਜਿਹੜੀ ਆਵਾਜ਼ ਲੋਕਾਂ ਦੀ ਆਵਾਜ਼ ਬਣ ਜੇ, ਉਹਨੂੰ ਕਦੇ ਦਬਾਇਆ ਨਹੀਂ ਜਾ ਸਕਦਾ। ਸੋ ਤੁਹਾਡਾ ਸਭ ਦਾ ਧੰਨਵਾਦ ਜਿਹੜੇ ਸਾਥੀ ਇੱਥੇ ਆਏ ਹੈ। ਇਹ ਤੋਂ ਬਾਅਦ ਪ੍ਰਬੰਧਕੀ ਕਮੇਟੀ ਦੇ ਜਿਹੜੇ ਮੈਂਬਰ ਹੈ, ਉਹਨਾਂ ਦੀ ਇੱਕ ਮੀਟਿੰਗ ਹੋਊ ਟੀਚਰ ਹੋਮ 'ਚ, ਆਪਾਂ ਉੱਥੇ ਹੀ ਜਾਵਾਂਗੇ। ਧੰਨਵਾਦ। 3 ਤਾਰੀਖ ਨੂੰ, 3 ਤਾਰੀਖ ਨੂੰ ਫੈਸਲਾ ਕੀਤਾ ਜਨਤਕ ਜਥੇਬੰਦੀਆਂ ਨੇ, ਗੈਰ ਸਿਆਸੀ ਜਨਤਕ ਜਥੇਬੰਦੀਆਂ ਤੇ ਪੱਤਰਕਾਰ ਕਲੱਬਾਂ ਨੇ, ਪੱਤਰਕਾਰ ਜਥੇਬੰਦੀਆਂ ਨੇ, ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਹੋ ਗਈ, ਬਠਿੰਡਾ ਪ੍ਰੈਸ ਕਲੱਬ ਹੋ ਗਿਆ, ਭਗਤਾ ਪ੍ਰੈਸ ਕਲੱਬ ਹੋ ਗਿਆ, ਨਥਾਣਾ, ਰਾਮਪੁਰਾ ਫੂਲ, ਗੋਨਿਆਣਾ, ਇਹਨਾਂ ਕਲੱਬਾਂ ਦੇ ਜਿਹੜੇ ਹੈਗੇ ਜਿੰਨੇ ਵੀ ਪੱਤਰਕਾਰ ਸਾਥੀ ਆ, ਸਭ ਨੇ ਫੈਸਲਾ ਕੀਤਾ ਕਿ 3 ਤਾਰੀਖ ਨੂੰ ਜੇ ਉਦੋਂ ਤੱਕ ਮਨਿੰਦਰਜੀਤ ਦੇ ਖਿਲਾਫ ਦਰਜ FIR ਰੱਦ ਨਾ ਕੀਤੀ ਗਈ ਤੇ ਬਲਕਾਰ ਸਿੱਧੂ ਦੇ ਖਿਲਾਫ ਨਵਾਂ ਪਰਚਾ ਦਰਜ ਨਾ ਕੀਤਾ ਗਿਆ, ਤਾਂ ਅਸੀਂ ਉਸ ਦਿਨ SSP ਦਫ਼ਤਰ ਦਾ ਘਿਰਾਓ ਕਰਾਂਗੇ। ਔਰ ਪੰਜਾਬ ਭਰ ਦੇ ਇਨਸਾਫ ਪਸੰਦ ਲੋਕਾਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ 3 ਤਾਰੀਖ ਨੂੰ ਹੁੰਮ ਹੁਮਾ ਕੇ ਬਠਿੰਡੇ ਪੁੱਜੋ ਔਰ ਇਹ ਜਿਹੜਾ ਲੋਕਤੰਤਰ ਨੂੰ ਬਚਾਉਣ ਵਾਲਾ ਐਕਸ਼ਨ ਹੈ, ਇਹਨੂੰ ਮਜ਼ਬੂਤ ਕਰੋ। ਅੱਜ ਲੜਾਈ ਇਕੱਲੀ ਮਨਿੰਦਰਜੀਤ ਦੀ ਨਹੀਂ, ਲੜਾਈ ਲੋਕਤੰਤਰ ਦੀ ਹੈ। ਲੋਕਤੰਤਰ ਨੂੰ ਬਚਾਉਣ ਵਾਸਤੇ ਤੇ ਤਾਨਾਸ਼ਾਹੀ ਨੂੰ ਹਰਾਉਣ ਵਾਸਤੇ ਇਹ ਐਕਸ਼ਨ ਬਹੁਤ ਜ਼ਰੂਰੀ ਹੈ। ਸੋ ਸਾਨੂੰ ਉਮੀਦ ਹੈ, ਅਸੀਂ ਆਸ ਕਰਦੇ ਹਾਂ ਕਿ ਪੰਜਾਬ ਭਰ ਦੇ ਵਿੱਚੋਂ ਸਾਨੂੰ ਸਹਿਯੋਗ ਮਿਲੂ ਔਰ ਲੋਕ ਹਿੱਤਾਂ ਨੂੰ ਪਰਨਾਈਆਂ ਹੋਈਆਂ ਜਥੇਬੰਦੀਆਂ ਤੇ ਆਮ ਲੋਕ 3 ਤਾਰੀਖ ਦੇ ਐਕਸ਼ਨ ਦੇ ਵਿੱਚ ਵੱਧ ਚੜ੍ਹ ਕੇ ਭਾਗ ਲੈਣਗੇ।
ਬਾਈਕਾਟ ਕੀਤਾ ਜਾਵੇ ਬਲਕਾਰ ਸਿੱਧੂ ਦੀ ਕਵਰਿੰਗ ਦਾ।
ਉਹ ਕਰਾਂਗੇ, ਉਹ ਐਕਸ਼ਨ ਕਮੇਟੀ ਫੈਸਲਾ ਕਰੂਗੀ, ਉਹ ਐਕਸ਼ਨ ਕਮੇਟੀ ਫੈਸਲਾ ਕਰੂਗੀ। ਬਲਕਾਰ ਸਿੱਧੂ ਕਿੰਨੀ ਕੁ ਚੀਜ਼ ਹੈ? ਬਲਕਾਰ ਸਿੱਧੂ ਨੂੰ ਅਸੀਂ ਐ ਵੀ ਨਹੀਂ ਬਣਾਉਣਾ ਚਾਹੁੰਦੇ। ਬਲਕਾਰ ਸਿੱਧੂ ਉਹ ਇੱਕ ਸਧਾਰਨ ਆਦਮੀ ਹੈ, ਕਿੰਨੀ ਕੁ ਚੀਜ਼ ਹੈ ਉਹ? ਕੱਲ੍ਹ ਤੱਕ ਤਾਂ ਇੱਥੇ ਸਾਡੇ ਅੱਗੇ ਪਿੱਛੇ ਤੁਰਿਆ ਫਿਰਦਾ ਹੁੰਦਾ ਸੀ, ਪੱਤਰਕਾਰਾਂ ਦੀ ਲੋੜ ਉਹਨੂੰ ਵੀ ਰਹਿੰਦੀ ਹੈ। ਅਸੀਂ ਉਹਨੂੰ ਕੋਈ ਬਹੁਤਾ ਮਹੱਤਵ ਨਹੀਂ ਦਿੰਦੇ, ਅਸੀਂ ਸਿਸਟਮ ਦੀ ਗੱਲ ਕਰਦੇ ਹਾਂ। ਜਿਹੜਾ ਸਿਸਟਮ ਜਿਹੜਾ ਹੈ ਉਹ ਲੋਕਾਂ ਦੀ ਆਵਾਜ਼ ਬੰਦ ਕਰਨਾ ਚਾਹੁੰਦਾ ਹੈ। ਇੱਕ ਬਲਕਾਰ ਦਾ ਬਾਈਕਾਟ ਕਰ ਦਿਆਂਗੇ, ਹੋਰ ਬਲਕਾਰ ਖੜੇ ਹੋ ਜਾਣਗੇ। ਉਹ ਬੀਬੀ ਭਰਾਜ ਹੈ ਜਿਹੜੀ, ਉਹਦਾ ਤੁਸੀਂ ਦੇਖੋ ਕੱਲ੍ਹ ਕੀ ਹੋਇਆ। ਇੱਕ ਬੰਦੇ ਨੂੰ ਸੁਸਾਈਡ ਕਰਨ ਤੱਕ ਦੀ ਗੱਲ ਕਰਨੀ ਪੈ ਗਈ। 30 ਲੱਖ ਰੁਪਇਆ ਉਹ ਦਿਖਾਈ ਜਾਂਦਾ ਵੀ ਆਹ ਦੇਖੋ ਜੀ, 30 ਲੱਖ ਰੁਪਇਆ ਮੈਥੋਂ ਮੰਗਿਆ ਸੀ ਪਹਿਲਾਂ, ਦੂਜੇ ਨੇ 50 ਲੱਖ ਦੇ ਦਿੱਤਾ, ਟਰੱਕ ਯੂਨੀਅਨ ਦਾ ਪ੍ਰਧਾਨ ਉਹਨੂੰ ਬਣਾਤਾ। ਆਹ ਕੁਛ ਤਾਂ ਹੋ ਰਿਹਾ ਹੈ, ਜਿਹਨੂੰ ਆਪਾਂ ਕਹਿੰਦੇ ਸੀ ਕਿ ਬਦਲਾਅ ਵਾਲੀ ਸਰਕਾਰ ਆਈ ਹੈ, ਜੇ ਆਹ ਬਦਲਾਅ ਹੈ ਤਾਂ ਤੋਬਾ ਇਸ ਬਦਲਾਅ ਤੋਂ।
ਭ੍ਰਿਸ਼ਟਾਚਾਰ ਦੀ ਗੱਲ ਕਰਦੇ ਸੀ, ਅਮਿਤ ਰਤਨ ਹੈਗਾ, ਵਿਜੇ ਸਿੰਗਲਾ ਹੈਗਾ ਜੀ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਜਿਹੜਾ ਚਿੱਟਾ ਬੰਦ ਕਰਨਾ ਜੀ, ਉਲਟਾ ਪੁਲਿਸ ਇਹ ਪੱਤਰਕਾਰਾਂ ਤੇ ਪਰਚੇ ਦਰਜ ਕਰੀ ਜਾਂਦੇ।
ਕੋਈ ਗੱਲ ਨਹੀਂ, ਪੱਤਰਕਾਰਾਂ ਨੂੰ ਕੋਈ ਪਰਵਾਹ ਨਹੀਂ, ਕਰ ਲੈਣਗੇ। ਅਸੀਂ ਸਾਰੇ ਖੜੇ, ਸਾਨੂੰ ਸਾਰਿਆਂ ਨੂੰ ਫੜ ਕੇ ਕਰ ਦੇਣ ਬੰਦ, ਕੋਈ ਖਾਸ ਗੱਲ ਨਹੀਂ।
ਧੰਨਵਾਦ। ਕੱਲਾ ਗਾ ਆ ਖੜਾ ਸਾਰਾ ਜਨ ਸੈਲਾਬ ਉਹਦੇ ਨਾਲ।
ਮਨਿੰਦਰ ਜੀ, ਕਿਵੇਂ ਦੇਖਦੇ ਹੋ ਅੱਜ ਸਾਰਾ ਜਿਹੜਾ ਇਹ ਤੁਹਾਡੇ ਹੱਕ ਦੇ ਵਿੱਚ ਖੜੇ ਆ ਸਾਰੇ ਜਥੇਬੰਦੀਆਂ ਤੇ ਪੱਤਰਕਾਰ?
ਬਿਲਕੁਲ ਜੀ, ਪਹਿਲਾਂ ਵੀ ਉੱਥੇ ਗੱਲ ਹੋਈ। ਸੋ ਸਾਰੀਆਂ ਜਥੇਬੰਦੀਆਂ, ਚਾਹੇ ਉਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ, ਜਿਹੜੀਆਂ ਸਟੂਡੈਂਟ ਜਥੇਬੰਦੀਆਂ, ਜਿਹੜੀਆਂ ਵਪਾਰਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਪੱਤਰਕਾਰ ਕਲੱਬ, ਸਮੁੱਚਾ ਬਠਿੰਡਾ ਪ੍ਰੈਸ ਕਲੱਬ, ਜਿਵੇਂ ਭਗਤਾ ਪ੍ਰੈਸ ਕਲੱਬ, ਰਾਮਪੁਰੇ ਤੋਂ ਸਾਥੀ ਆਏ ਆ, ਵੱਖੋ ਵੱਖਰੇ ਪੰਚਾਇਤਾਂ ਤੋਂ ਸਾਥੀ ਆਏ ਆ। ਤੁਸੀਂ ਸਾਰੇ ਖੜੇ ਹੋ, ਜਿੰਨੇ ਵੀ ਖੜੇ ਹੋ, ਸਾਰਿਆਂ ਦੇ ਸਾਥ ਸਦਕਾ। ਦੇਖੋ, ਅੱਜ ਦਾ ਮੈਂ ਪ੍ਰੋਗਰਾਮ ਦੇ ਵਿੱਚ ਇਹ ਨਹੀਂ ਸੀ ਕੋਈ ਕਿ ਮੈਂ ਅੰਡਰਗਰਾਉਂਡ ਸੀ, ਮੈਂ ਇੱਥੇ ਹੀ ਸੀ, ਪਰ ਮੈਨੂੰ ਇਹ ਸੀ ਕਿ ਚਲੋ ਜਿਹੜੇ ਸਾਥੀ ਪ੍ਰੋਗਰਾਮ ਕਰ ਰਹੇ ਉਹ ਕਰਨੇ। ਸਾਥੀਆਂ ਨੇ ਕਿਹਾ ਕਿ ਆਪਾਂ ਮਾਰਚ ਕੱਢਣਾ ਹੈ। ਲੋਕਾਂ ਨੇ ਇਹ ਗੱਲ ਕਹੀ ਕਿ ਨਾ ਅੰਡਰਗਰਾਉਂਡ ਹੋਣਾ ਹੈ, ਨਾ ਲੁਕਣਾ ਹੈ, ਨਾ ਡਰਨਾ ਹੈ, ਨਾ ਪਿੱਛੇ ਹਟਣਾ ਹੈ। ਨਾ ਅਸੀਂ ਡਰਦੇ ਸੀ ਕੋਈ ਇਹਦੀ ਪਰਚੇ ਦੀਆਂ ਜੇਲ੍ਹ ਤੋਂ ਡਰਦੇ ਹਾਂ। ਪਰਚੇ ਜੇਲ੍ਹਾਂ ਹੁੰਦੇ ਹੀ ਰਹਿੰਦੇ ਆ, ਇਹ ਆਪਣੇ ਕੰਮ ਦਾ ਹਿੱਸਾ ਹੈ। ਜੇਕਰ ਅਸੀਂ ਹੁਣ ਸਰਕਾਰਾਂ ਨੂੰ ਸਵਾਲ ਕਰੀਏ ਤਾਂ ਸਰਕਾਰਾਂ ਨੇ ਜਿਹੋ ਜਿਹਾ ਕੁਝ ਕਰਨਾ ਹੁੰਦਾ, ਉਹ ਰਿਜ਼ਲਟ ਦਿੰਦੀਆਂ ਹੀ ਆ। ਪਰ ਜਦੋਂ ਲੋਕ ਨਾਲ ਹੋਣ, ਜਦੋਂ ਸਾਰਾ ਤੰਤਰ ਨਾਲ ਹੋਵੇ, ਜਦੋਂ ਸਰਕਾਰ ਜਿਹੜੇ ਆ, ਸਾਰੀ ਜਨਤਾ ਨਾਲ ਹੋਵੇ, ਫਿਰ ਕੋਈ ਪਰਵਾਹ ਨਹੀਂ ਹੁੰਦੀ, ਫਿਰ ਪਰਚੇ ਵੀ ਵਧੀਆ ਲੱਗਦੇ ਆ। ਬਾਕੀ ਅਸੀਂ ਇਹ ਕਰਦੇ ਹਾਂ ਕਿ ਇਹ ਪਰਚਾ ਸਾਡੇ ਲਈ ਸਰਕਾਰ ਨੇ ਦੱਸਿਆ ਹੈ ਕਿ ਅਸੀਂ ਠੀਕ ਹੈ, ਅਸੀਂ ਸਹੀ ਰਸਤੇ ਚੱਲ ਰਹੇ ਹਾਂ, ਅਸੀਂ ਲੋਕਾਂ ਤੋਂ ਪਾਸੇ ਨਹੀਂ ਹੋਏ। ਜਿੱਦਾਂ ਅਸੀਂ ਸਰਕਾਰੀ ਸਨਮਾਨ ਲੈ ਲਿਆ ਕੋਈ ਕਿਸੇ ਡੀਸੀ ਤੋਂ, ਉਦੋਂ ਅਸੀਂ ਸੋਚਾਂਗੇ ਕਿ ਉਹ ਸਾਡੇ ਲਈ ਸਨਮਾਨ ਗਲਤ ਹੈ, ਉਹ ਲੋਕਾਂ ਦੇ ਖਿਲਾਫ ਹੈ। ਇਹ ਜਿਹੜਾ ਸਨਮਾਨ ਮਿਲਿਆ, ਇਹ ਲੋਕ ਸ਼ਕਤੀ ਦਾ ਸਨਮਾਨ ਹੈ ਕਿ ਲੋਕਾਂ ਦੀ ਗੱਲ ਹੋ ਰਹੀ ਸੀ, ਉਹ ਸਰਕਾਰ ਨੂੰ ਪਸੰਦ ਨਹੀਂ ਹੁੰਦੀ, ਪ੍ਰਸ਼ਾਸਨ ਨੂੰ ਪਸੰਦ ਨਹੀਂ ਹੁੰਦੀ, ਜੇ MLA ਉਹਨਾਂ ਨੂੰ ਪਸੰਦ ਨਹੀਂ ਹੁੰਦੀ। ਇੱਕ ਮੈਂ ਹੋਰ ਦੱਸ ਦਿਆਂ ਕਿ ਇਹ ਪਰਚੇ ਦੇ ਵਿੱਚ ਇੱਥੇ ਬਲਕਾਰ ਸਿੱਧੂ ਜੀ ਨੇ ਕਰਵਾਇਆ ਇਹ, ਉੱਥੇ ਨਾਲ ਸਾਡੇ ਜੈਤੋ ਦੇ MLA ਮੋਲਕ ਸਿੰਘ ਦਾ ਵੀ ਵੱਡਾ ਹੱਥ ਹੈ, ਕਿਉਂਕਿ ਉਹ ਗੱਲ ਇਹ ਮੈਂ ਕਲੀਅਰ ਕਰ ਦੇਣੀ ਚਾਹੁੰਦਾ। MLA ਮੋਲਕ ਸਿੰਘ ਪਹਿਲਾਂ ਸਰਪੰਚੀ ਮੌਕੇ ਉਹਨੇ ਧੱਕਾ ਕੀਤਾ, ਅਸੀਂ ਉਹ ਕਵਰੇਜ ਕੀਤੀ, ਕਿਸੇ ਬੰਦੇ ਨੂੰ ਟੈਂਕੀਆਂ ਤੇ ਚੜ੍ਹਨਾ ਪਿਆ, ਕਾਗਜ਼ ਰੱਦ।